ਕਿਵੇਂ ਇੱਕ ਪ੍ਰੇਮਿਕਾ ਨੇ ਆਪਦੇ ਪ੍ਰੇਮੀ ਦੇ ਵਿਆਹ ਵਾਲੇ ਦਿਨ ਕਰਤਾ ਵੱਡਾ ਕਾਂਡ। ਸਾਰਾ ਵਿਆਹ, ਜਿੰਨੇ ਵਿਆਹ ਦੇ ਵਿੱਚ ਲੋਕ ਆਏ ਸੀ, ਰਹਿ ਗਏ ਹੱਕੇ ਬੱਕੇ। ਕੀ ਹੋਇਆ, ਪ੍ਰੇਮੀ ਤੇ ਪ੍ਰੇਮਿਕਾ ਦੀ ਕਹਾਣੀ ਆ ਬਾਈ। ਕਹਾਣੀ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਗੁਰਜੀਤ ਸਿੰਘ ਨਾਮ ਦਾ ਮੁੰਡਾ ਸੀ ਤੇ ਇੱਕ ਸਿਮਰਨ ਸਿਮਰਨ ਕੌਰ ਕੁੜੀ ਸੀ। ਸਿਮਰਨ ਕੁੜੀ ਦਾ ਵਿਆਹ ਹੋਇਆ ਸੀ। ਉਹਦੀ ਆਪਦੇ ਸਹੁਰੇ ਪਰਿਵਾਰ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਲੜਾਈ ਝਗੜਾ ਹੋਇਆ ਤੇ ਉਹਦਾ ਤਲਾਕ ਹੋ ਗਿਆ। ਆਪਦੇ ਪੇਕੇ ਘਰ ਰਹਿਣ ਲੱਗ ਗਈ। ਪੇਕੇ ਘਰ ਰਹਿੰਦੇ ਹੋਏ ਜਦੋਂ ਉਹਦੇ ਗੁਆਂਢੀ ਨਾਲ, ਸਿਮਰਨ ਕੌਰ ਦਾ ਉਹਦੇ ਗੁਆਂਢੀ ਨਾਲ ਪਿਆਰ ਹੋ ਗਿਆ ਉਹਨੂੰ, ਤੇ ਜਦੋਂ ਪਿਆਰ ਹੋਇਆ ਉਹਨਾਂ ਦਾ ਮਤਲਬ ਚੱਲਦਾ ਰਿਹਾ, ਠੀਕ ਹੈ, ਮਿਲਦੇ ਜੁਲਦੇ ਰਹੇ। ਤੇ ਜਿਹੜਾ ਉਹਦਾ ਪ੍ਰੇਮੀ ਸੀ ਮੁੰਡਾ ਗੁਰਜੀਤ, ਗੁਰਜੀਤ ਮੁੰਡੇ ਦਾ ਨਾਮ ਸੀ ਉਹਦਾ, ਮਤਲਬ ਜਦੋਂ ਜਨਮ ਦਿਨ ਆਇਆ ਕਰੇ ਮਹਿੰਗੇ ਮਹਿੰਗੇ ਗਿਫਟ ਲਿਆ ਕੇ ਦਿਆ ਕਰੇ, ਉਹਦਾ ਬੜਾ ਚੰਗੀ ਤਰ੍ਹਾਂ ਦੇਖਭਾਲ ਕਰਿਆ ਕਰੇ, ਬੜੇ ਉਹਦੇ ਵਾਲਾਂ ਦੇ ਵਿੱਚ ਫੁੱਲ ਟੰਗਿਆ ਕਰੇ, ਜਿੰਨੇ ਸੋਸ਼ੇ ਮੋਸ਼ੇ ਕਰਦੇ ਆਸ਼ਕ ਉਹ ਸਾਰੇ ਕਰਿਆ ਕਰੇ। ਮਤਲਬ ਸੋਹਾਂ ਖਾਧੀਆਂ ਇੱਕ ਦੂਜੇ ਨਾਲ, ਸੱਤ ਜਨਮਾਂ ਤੱਕ ਇਕੱਠੇ ਰਹਿਣ ਦੇ ਜਿਵੇਂ ਆਸ਼ਕ ਕਰਦੇ ਹੁੰਦੇ ਨੇ, ਸਾਰਾ ਕੁਝ ਹੋਇਆ। ਆਖਿਰਕਾਰ ਇੱਕ ਦਿਨ ਉਹ ਆਇਆ ਕਿ ਮੁੰਡੇ ਦਾ ਮੁੰਡੇ ਦੀ ਮੰਗਣੀ ਹੋ ਗਈ। ਮੁੰਡੇ ਦੀ ਮੰਗਣੀ ਦਾ ਪਤਾ ਲੱਗਿਆ ਉਹਦੀ ਗੁਆਂਢਣ ਜਿਹਦੇ ਨਾਲ ਉਹਨੂੰ ਪਿਆਰ ਸੀ, ਸਿਮਰਨ ਕੌਰ ਨੂੰ। ਸਿਮਰਨ ਨੇ ਫੋਨ ਕੀਤਾ ਆਪਦੇ ਪ੍ਰੇਮੀ ਨੂੰ ਕਿ ਤੂੰ ਇਹ ਕੀ ਕਰ ਰਿਹਾ, ਤੂੰ ਮੈਨੂੰ ਧੋਖਾ ਦੇ ਰਿਹਾ। ਉਹ ਕਹਿੰਦਾ ਨਹੀਂ, ਮੈਂ ਤੈਨੂੰ ਧੋਖਾ ਨਹੀਂ ਦਿੰਦਾ, ਮੈਂ ਮੰਮੀ ਡੈਡੀ ਦੇ ਦਬਾਅ ਦੇ ਵਿੱਚ ਆ ਕੇ ਮੰਗਣੀ ਤਾਂ ਕਰਵਾ ਲਈ, ਕੋਈ ਗੱਲ ਨਹੀਂ, ਪਰ ਮੈਂ ਵਿਆਹ ਤੇਰੇ ਨਾਲ ਹੀ ਕਰਵਾਉਂਗਾ। ਉਹ ਕਹਿੰਦੀ ਚਲੋ ਠੀਕ ਹੈ, ਕੋਈ ਗੱਲ ਨਹੀਂ। ਤੇ ਉਸ ਤੋਂ ਬਾਅਦ ਕੀ ਹੋਇਆ, ਉਹਨਾਂ ਦਾ ਫਿਰ ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਇੱਕ ਦੂਜੇ ਇੱਕ ਦੂਜੇ ਨੂੰ ਮਿਲਦੇ ਰਹੇ, ਜਿਸਮਾਂ ਦੀ ਭੁੱਖ ਇੱਕ ਦੂਜੇ ਦੋਨੇ ਜਾਣੇ ਪੂਰੇ ਪੂਰੀ ਕਰਦੇ ਰਹੇ। ਤਾਂ ਇੱਕ ਦਿਨ ਵਿਆਹ ਦੇ ਕਾਰਡ ਵੀ ਛਪ ਗਏ, ਮੁੰਡੇ ਦੇ ਵਿਆਹ ਦੇ ਕਾਰਡ ਛਪੇ, ਸਾਰੇ ਰਿਸ਼ਤੇਦਾਰੀਆਂ ਦੇ ਵਿੱਚ ਕਾਰਡ ਵੰਡੇ। ਤੇ ਜ਼ਾਹਿਰ ਜੀ ਗੱਲ ਹੈ ਕਿ ਕੁੜੀ ਦੇ ਘਰੇ ਵੀ, ਉਹਦੀ ਗੁਆਂਢਣ ਦੇ ਘਰੇ ਵੀ ਕਾਰਡ ਵਗ ਗਿਆ ਵਿਆਹ ਦਾ। ਜਦੋਂ ਉਸ ਕੁੜੀ ਨੂੰ ਆਪਦੇ ਪ੍ਰੇਮੀ ਦੇ ਵਿਆਹ ਦਾ ਪਤਾ ਲੱਗਿਆ ਕਿ ਉਹ ਤਾਂ ਵਿਆਹ ਕਰਾਉਣ ਜਾ ਰਿਹਾ, ਤਾਂ ਉਹਨੇ ਚੱਕਿਆ ਫੋਨ ਤੇ ਫੋਨ ਕੀਤਾ ਆਪਦੇ ਪ੍ਰੇਮੀ ਨੂੰ ਕਿ ਤੂੰ ਇਹ ਕੀ ਕਰ ਰਿਹਾ, ਤੂੰ ਮੈਨੂੰ ਬਹੁਤ ਵੱਡਾ ਧੋਖਾ ਦੇ ਰਿਹਾ, ਤੂੰ ਮੇਰੇ ਜਿਸਮ ਨੂੰ ਨੋਚ-ਨੋਚ ਖਾ ਗਿਆ ਤੇ ਅੱਜ ਤੂੰ ਵਿਆਹ ਕਿਤੇ ਹੋਰ ਕਰਾ ਰਿਹਾ। ਤਾਂ ਉਹਨਾਂ ਦਾ ਇਸ ਗੱਲ ਨੂੰ ਲੈ ਕੇ ਫੋਨ ਤੇ ਝਗੜਾ ਹੋ ਗਿਆ ਤੇ ਮੁੰਡਾ ਕਹਿੰਦਾ ਤੂੰ ਆਪਦੇ ਰਾਹ ਠੀਕ ਆ, ਮੈਂ ਆਪਦੇ ਰਾਹ ਠੀਕ ਆ, ਤੇ ਮੈਂ ਹੁਣ ਵਿਆਹ ਕਰਾਉਣ ਜਾ ਰਿਹਾ। ਇੰਨੀ ਗੱਲ ਕਹਿ ਕੇ ਮੁੰਡੇ ਨੇ ਕੁੜੀ ਦਾ ਨੰਬਰ ਬਲੌਕ ਲਿਸਟ ਦੇ ਵਿੱਚ ਪਾਤਾ। ਬਲੌਕ ਲਿਸਟ ਤੋਂ ਬਾਅਦ ਕੁੜੀ ਨੂੰ ਬਹੁਤ ਵੱਡਾ ਇੱਕ ਝਟਕਾ ਲੱਗਿਆ, ਕਿਉਂਕਿ ਬਹੁਤ ਜ਼ਿਆਦਾ ਪਿਆਰ ਕਰਦੀ ਸੀ ਕੁੜੀ ਉਸ ਮੁੰਡੇ ਨੂੰ। ਤਾਂ ਆਖਿਰਕਾਰ ਉਹਨਾਂ ਦੇ ਗਲੀ ਦੇ ਵਿੱਚ ਟੈਂਟ ਲੱਗੇ, ਕੜਾਹੀ ਚੜੀ, ਸਾਰਾ ਵਿਆਹ ਵਾਲਾ ਮਾਹੌਲ ਪੂਰਾ ਵਧੀਆ ਇੱਕਦਮ ਫਸਟ ਕਲਾਸ ਚੱਲ ਰਿਹਾ ਸੀ। ਹੁਣ ਸਾਹਮਣੇ ਘਰ ਦੇ ਵਿੱਚ ਪ੍ਰੇਮੀ ਦਾ, ਜਿਹਨੂੰ ਆਪਾਂ ਪਿਆਰ ਕਰਦੇ ਹਾਂ, ਉਹਦਾ ਵਿਆਹ ਹੋਵੇ ਤੇ ਆਪਾਂ ਘਰੇ ਬੈਠੇ ਹੋਈਏ ਤੇ ਕੀ ਆਪਣੇ ਦਿਲ ਤੇ ਬੀਤੂ, ਸੇਮ ਉਸੇ ਤਰ੍ਹਾਂ ਉਸ ਕੁੜੀ ਦੇ ਦਿਲ ਤੇ ਬਹੁਤ ਵੱਡਾ ਦੁੱਖਾਂ ਦਾ ਪਹਾੜ ਡਿੱਗਿਆ। ਵਿਆਹ ਦੀਆਂ ਤਿਆਰੀਆਂ ਚੱਲੀ ਜਾਂਦੀਆਂ ਨੇ। ਉਹ ਵਿਆਹ ਵਾਲੇ ਮੁੰਡੇ ਦੀ ਇੱਕ ਭੈਣ ਸੀ, ਉਹ ਭੈਣ ਦੇ ਵੀ ਇੱਕ ਕੁੜੀ ਸੀ। ਉਹ ਵਿਆਹ ਦੇ ਵਿੱਚ ਆਪਦੇ ਭਰਾ ਦੇ ਵਿਆਹ ਦੇ ਵਿੱਚ ਆਈ ਆਪਦੀ ਧੀ ਨੂੰ ਲੈ ਕੇ, ਛੋਟੀ ਜਿਹੀ ਉਹਦੀ ਕੁੜੀ ਸੀ, ਛੋਟੀ ਜਿਹੀ ਧੀ ਸੀ। ਉਹ ਖੇਡਦੇ ਖੇਡਦੇ ਜਿੱਦੇ ਕੜਾਹੀ ਦਾ ਪ੍ਰੋਗਰਾਮ ਸੀ ਵਿਆਹ ਦੇ ਪਹਿਲੇ ਦਿਨ, ਉਹ ਬੱਚੇ ਖੇਡਦੇ ਖੇਡਦੇ ਸਿਮਰਨ ਜਿਹੜੀ ਕੁੜੀ ਸੀ ਉਹਦੇ ਘਰੇ ਤਿੰਨ ਬੱਚੇ ਚਲੇ ਗਏ।
ਤੇ ਜਦੋਂ ਚਲੇ ਗਏ, ਵਿਆਹ ਦੇ ਵਿੱਚ ਹਾਹਾਕਾਰ ਮੱਚ ਗਈ ਕਿ ਵਿਆਹ ਵਾਲੇ ਮੁੰਡੇ ਦੀ ਭੈਣ ਆ ਜਿਹੜੀ, ਉਹਦੀ ਕੁੜੀ ਗਾਇਬ ਹੈ। ਜਦੋਂ ਥੋੜਾ ਟਾਈਮ ਭਾਲਿਆ, ਉਹਨਾਂ ਨੂੰ ਨਾ ਥਿਆਏ ਬੱਚੇ, ਦੋ ਬੱਚੇ ਥਿਆਏ ਤੇ ਇੱਕ ਬੱਚਾ ਜਿਹੜੀ ਇੱਕ ਕੁੜੀ ਸੀ ਉਹ ਗਾਇਬ ਹੋ ਗਈ। ਭਾਲਣ ਤੋਂ ਬਾਅਦ ਜਦੋਂ ਨਾ ਥਿਆਈ ਤਾਂ ਉੱਥੇ ਪੁਲਿਸ ਆਈ। ਪੁਲਿਸ ਨੇ ਆ ਕੇ ਸੀਸੀਟੀਵੀ ਕੈਮਰੇ ਦੇਖੇ। ਸੀਸੀਟੀਵੀ ਕੈਮਰਿਆਂ ਦੇ ਵਿੱਚ ਦੇਖਿਆ ਕਿ ਸਿਮਰਨ ਕੌਰ ਦੇ ਘਰੇ ਤਿੰਨ ਬੱਚੇ ਗਏ, ਜਿਨ੍ਹਾਂ ਦੇ ਵਿੱਚੋਂ ਦੋ ਵਾਪਸ ਆਏ, ਇੱਕ ਬੱਚਾ ਜਿਹੜਾ ਵਿਆਹ ਵਾਲਾ ਮੁੰਡਾ ਸੀ ਉਹਦੀ ਕੁੜੀ ਦੀ ਧੀ ਸੀ ਜਿਹੜੀ, ਉਹ ਵਾਪਸ ਨਹੀਂ ਆਈ। ਤਾਂ ਪੁਲਿਸ ਨੇ ਆ ਕੇ ਸਿਮਰਨ ਦੇ ਘਰੇ ਛਾਪਾ ਮਾਰਿਆ ਤੇ ਉੱਥੇ ਕੋਈ ਵੀ ਉਹਨਾਂ ਨੂੰ ਬੱਚਾ ਨਾ ਲੱਭਿਆ। ਤੇ ਜਦੋਂ ਪੁਲਿਸ ਤੋਂ ਵਾਪਸ ਆਉਣ ਲੱਗੀ, ਉਹਨਾਂ ਨੇ ਵਾਸ਼ਿੰਗ ਮਸ਼ੀਨ ਦਾ ਆ ਕੇ ਢੱਕਣ ਚੱਕਿਆ, ਉਹਦੇ ਵਿੱਚੋਂ ਇੱਕ ਛੋਟੀ ਕੁੜੀ ਮਿਲੀ, ਛੋਟੀ ਕੁੜੀ ਦੀ ਲਾਸ਼ ਮਿਲੀ। ਛੋਟੀ ਕੁੜੀ ਦੀ ਲਾਸ਼ ਮਿਲਣ ਤੋਂ ਬਾਅਦ ਜਦੋਂ ਸਾਰੀ ਗੱਲ ਦਾ ਖੁਲਾਸਾ ਹੋਇਆ, ਖੁਸ਼ੀਆਂ ਗਮੀ ਦੇ ਵਿੱਚ ਬਦਲ ਗਈਆਂ, ਵਿਆਹ ਵਾਲਾ ਮਾਹੌਲ ਗਮੀ ਦੇ ਵਿੱਚ ਬਦਲ ਗਿਆ, ਕਿਉਂਕਿ ਇੱਕ ਨੰਨੀ ਪਰੀ ਦੀ ਜਾਨ ਚਲੀ ਗਈ। ਤੇ ਪੁੱਛਗਿੱਛ ਦੌਰਾਨ ਜਦੋਂ ਉਸ ਕੁੜੀ ਨੂੰ ਪੁੱਛਿਆ ਕਿ ਤੂੰ ਇਸ ਨੰਨੀ ਪਰੀ ਦੀ ਕਿਉਂ ਜਾਨ ਲੈਤੀ, ਤਾਂ ਪੁੱਛਗਿੱਛ ਦੇ ਵਿੱਚ, ਇਨਵੈਸਟੀਗੇਸ਼ਨ ਦੇ ਵਿੱਚ ਪੁਲਿਸ ਨੂੰ ਉਹਨੇ ਦੱਸਿਆ ਸਾਰੀ ਕਹਾਣੀ ਦੱਸਣ ਤੋਂ ਬਾਅਦ ਕਿ ਮੈਂ ਇਹਨੂੰ ਪਿਆਰ ਕਰਦੀ ਸੀ, ਇਹਨੇ ਮੈਨੂੰ ਧੋਖਾ ਦਿੱਤਾ, ਅਸੀਂ ਇਕੱਠੇ ਰਹਿਣ ਦੀਆਂ ਕਸਮਾਂ ਖਾਧੀਆਂ ਸੀ। ਉਹ ਕਹਿੰਦੀ ਮੇਰਾ ਮਕਸਦ ਇਸ ਬੱਚੀ ਨੂੰ ਮਾਰਨਾ ਨਹੀਂ ਸੀ, ਮੈਂ ਸਿਰਫ ਇੱਕ ਇਹਨਾਂ ਦੇ ਘਰ ਦੇ ਵਿੱਚ ਖਲਾਰਾ ਪਾਉਣਾ ਚਾਹੁੰਦੀ ਸੀ। ਮੈਂ ਚਾਹੁੰਦੀ ਸੀ ਕਿ ਜਿਵੇਂ ਮੇਰੇ ਦਿਲ ਤੇ ਦੁੱਖਾਂ ਦਾ ਪਹਾੜ ਡਿੱਗਿਆ, ਉਸੇ ਤਰ੍ਹਾਂ ਹੀ ਇਸ ਦੇ ਪਰਿਵਾਰ ਤੇ ਵੀ ਦੁੱਖਾਂ ਦਾ ਪਹਾੜ ਡਿੱਗੇ। ਮੈਂ ਕੁੜੀ ਨੂੰ ਸਿਰਫ ਲੁਕੋਇਆ ਸੀ ਵਾਸ਼ਿੰਗ ਮਸ਼ੀਨ ਦੇ ਵਿੱਚ, ਵਾਸ਼ਿੰਗ ਮਸ਼ੀਨ ਦੇ ਵਿੱਚ ਕੁੜੀ ਨੂੰ ਬਿਠਾ ਕੇ ਤੇ ਉਹਦੇ ਉੱਪਰ ਕੱਪੜੇ ਸੁੱਟ ਤੇ ਤੇ ਉੱਪਰ ਢੱਕਣ ਲਾਤਾ ਤੇ ਕੁੜੀ ਦੀ ਮੌਤ ਹੋ ਗਈ ਉਹਦਾ ਦਮ ਘੁੱਟਣ ਦਾ ਕਰਕੇ। ਉਹ ਕਹਿੰਦੀ ਮੈਂ ਸਿਰਫ ਇਹਨੂੰ ਲੁਕੋਇਆ ਸੀ ਕਿ ਇਹਨਾਂ ਦੇ ਘਰੇ ਵੀ ਹਾਹਾਕਾਰ ਮੱਚ ਜੇ, ਪਰ ਜਾਣੇ ਅਣਜਾਣੇ ਦੇ ਵਿੱਚ ਕੁੜੀ ਦੀ, ਨੰਨੀ ਪਰੀ ਦੀ ਮੌਤ ਹੋ ਗਈ। ਹੁਣ ਬਾਈ ਪਿਆਰ ਕਿਹਨੇ ਕੀਤਾ, ਪਿਆਰ ਕਿਹਨੂੰ ਕੀਤਾ ਤੇ ਸਜ਼ਾ ਇੱਕ ਨੰਨੀ ਪਰੀ ਨੂੰ ਭੁਗਤਣੀ ਪੈ ਗਈ। ਸੋ ਪਿਆਰ, ਪਹਿਲੀ ਗੱਲ ਤਾਂ ਬਾਈ ਕਿਸੇ ਨੂੰ ਪਿਆਰ ਨਾ ਕਰੋ, ਜਿੱਥੇ ਮਾਂ ਪਿਓ ਕਹਿੰਦੇ ਆ ਉੱਥੇ ਵਿਆਹ ਕਰਵਾਓ। ਤੇ ਜੇ ਕਿਸੇ ਨੂੰ ਪਿਆਰ ਕਰਦੇ ਹੋ ਤਾਂ ਕਿਸੇ ਨਾਲ ਰਿਲੇਸ਼ਨ ਦੇ ਵਿੱਚ ਨਾ ਆਓ, ਜਿਸਮਾਂ ਦੀ ਭੁੱਖ ਨਾ ਰੱਖੋ ਦਿਲ ਦੇ ਵਿੱਚ। ਜੇ ਜਿਸਮਾਂ ਦੀ ਭੁੱਖ ਰੱਖ ਲਈ ਤਾਂ ਬਾਈ ਅਗਲੇ ਨਾਲ ਵਿਆਹ ਵੀ ਕਰਾਓ, ਤੋੜ ਨਿਭਾਓ, ਸਿਰੇ ਤੱਕ ਲੈ ਕੇ ਜਾਓ ਆਪਣੇ ਪਿਆਰ ਦੀ ਕਹਾਣੀ ਨੂੰ।